canada ਦੇ ਵਿੱਚ ਨਾ ਬਈ ਪਿਛਲੇ ਸਾਲ ਆਪਣੇ ਇੱਕ ਪੰਜਾਬੀ ਭਰਾ ਨੂੰ ਚੌਦਾਂ ਸਾਲਾਂ ਦੀ ਜੇਲ੍ਹ ਹੋਈ ਸੀ। ਅਸਲ ਦੇ ਵਿੱਚ ਇੱਥੇ ਕੀ ਹੁੰਦਾ ਕਿ ਜਦੋਂ ਵੀ ਆਪਾਂ ਕਿਤੇ ਕੰਮ ਕਰ ਰਹੇ ਹੋਈਏ, ਜੇ ਉੱਥੇ ਚੋਰੀ ਹੁੰਦੀ ਹੈ, ਤੁਸੀਂ ਚੋਰੀ ਹੋਣ ਦਿਓ, ਇਹ ਇੱਥੋਂ ਦਾ ਰੂਲ ਕਹਿੰਦਾ ਆ। ਕਿਉਂਕਿ ਇਹ ਕਹਿੰਦਾ ਕਿ ਹਰ ਇੱਕ ਚੀਜ਼ ਇੰਸ਼ੋਰੈਂਸ ਨੇ ਕਵਰ ਕੀਤੀ ਹੁੰਦੀ ਹੈ, ਇੰਸ਼ੋਰਡ ਹੁੰਦੀ ਹੈ, ਚਾਹੇ ਤੁਸੀਂ ਗੈਸ ਸਟੇਸ਼ਨ ਤੇ ਕੰਮ ਕਰਦੇ ਹੋ, ਚਾਹੇ ਤੁਸੀਂ ਕਨਵੀਨੀਅੰਸ ਸਟੋਰ ਤੇ ਕਰਦੇ ਹੋ ਜਾਂ ਫਿਰ ਕਿਤੇ ਵੀ ਕਰਦੇ ਹੋ। ਜੇ ਕੋਈ ਚੋਰ ਆ ਗਿਆ, ਚੋਰ ਤੁਹਾਡੇ ਗੱਲੇ ਨੂੰ ਪੈਂਦਾ, ਗੱਲੇ ਨੂੰ ਪੈਣ ਦਿਓ। ਜੇ ਕੋਈ ਉਹ ਚੀਜ਼ ਚੁੱਕ ਕੇ ਜਾਂਦਾ, ਉਹਨੂੰ ਚੁੱਕ ਕੇ ਲੈ ਕੇ ਜਾਣ ਦਿਓ। ਜੇ ਤੁਹਾਡੇ ਨਾਲ ਲੜਦਾ, ਤੁਸੀਂ ਕੁਝ ਨਹੀਂ ਕਰਨਾ, ਤੁਸੀਂ ਸਿਰਫ ਕਾਲ ਕਰਨੀ ਆ ਨੌਂ ਇੱਕ ਇੱਕ ਤੇ ਉਹ ਆਪਣੇ ਆਪ ਆ ਕੇ ਇੱਥੇ ਦੇਖ ਲੈਣਗੇ। ਪਰ ਆਪਣੀਆਂ ਜਿਹੜੀਆਂ ਜ਼ਮੀਰਾਂ ਹੁੰਦੀਆਂ, ਆਪਾਂ ਨੂੰ ਬਈ ਇਹ ਅਲਾਓ ਨਹੀਂ ਕਰਦੀਆਂ। ਅਸਲ ਦੇ ਵਿੱਚ ਕੀ ਹੁੰਦਾ ਕਿ ਆਪਣੇ ਪੰਜਾਬੀਆਂ ਦਾ ਜਿਹੜਾ ਖੂਨ ਖੌਲ ਜਾਂਦਾ ਜਦੋਂ ਵੀ ਕਿਤੇ ਕੋਈ ਗਲਤ ਕੰਮ ਹੋ ਰਿਹਾ ਹੋਵੇ। ਇਦਾਂ ਹੀ ਇਹ ਵਾਲੀ ਸਿਚੁਏਸ਼ਨ ਦੇ ਵਿੱਚ ਵੀ ਹੋਇਆ ਸੀ। ਬਾਈ ਨੂੰ ਜਦੋਂ ਉਹ ਚੋਰ ਆਇਆ, ਚੋਰ ਨੇ ਬਈ ਕੁੱਟਣ ਮਾਰਨ ਦੀ ਕੋਸ਼ਿਸ਼ ਕੀਤੀ, ਪਿੱਛੋਂ ਇਹਦੇ ਕੋਲ ਵੀ ਬੇਸਬਾਲ ਸੀ, ਇਹਨੇ ਉਹਦੇ ਧਰਤੀਆਂ। ਉਸ ਤੋਂ ਬਾਅਦ ਇਹਦੇ ਤੇ ਉਹਨਾਂ ਨੇ ਅਟੈਂਪਟ ਟੂ ਮਰਡਰ ਦਾ ਬਈ ਜਿਹੜਾ ਸੀ ਉਹ ਕੇਸ ਪਾਤਾ, ਚੌਦਾਂ ਸਾਲਾਂ ਦੀ ਜਿਹਦੇ ਵਿੱਚ ਜੇਲ੍ਹ ਹੋਈ। ਹੁਣ ਵੀਡੀਓ ਬਣਾਉਣ ਦਾ ਮੋਟਿਵ ਕੀ ਆ? ਮੋਟਿਵ ਇਹ ਆ ਕਿ ਬਈ ਜੇ ਤੁਸੀਂ ਨਵੇਂ-ਨਵੇਂ ਕਿਤੇ ਕੰਮ ਲੱਗੇ ਹੋ, ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਿਓ ਕਿ ਜੇ ਕੋਈ ਬੰਦਾ ਆਉਂਦਾ, ਉਹਨੂੰ ਚੋਰੀ ਕਰ ਲੈਣ ਦਿਓ, ਕੋਈ ਚੱਕਰ ਨਹੀਂ ਹੈ। ਰੂਲ ਕਹਿੰਦਾ ਵੀ ਆਪਾਂ ਕੀ ਕਰ ਸਕਦੇ ਹੁਣ, ਹਨਾ? ਜਿਹੜੀਆਂ ਜ਼ਮੀਰਾਂ ਨੇ ਆਪਣੀਆਂ, ਕੋਈ ਚੱਕਰ ਨਹੀਂ, ਉਹਨਾਂ ਨੂੰ ਇੱਕ ਵਾਰੀ ਕੰਟਰੋਲ ਕਰਕੇ ਆਪਾਂ ਰੱਖ ਸਕਦੇ ਹਾਂ, ਕਿਉਂਕਿ ਜਿਹੜੀ ਲਾਈਫ ਆ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਇਹ ਨਾ ਹੋਵੇ ਕਿ ਇਹ ਚੱਕਰ ਦੇ ਵਿੱਚ ਬਾਈ ਤਰ੍ਹਾਂ ਜਿਹੜੀ ਚੌਦਾਂ ਸਾਲਾਂ ਦੀ ਜੇਲ੍ਹ ਆ ਤੇ ਆਪਣੇ ਤੇ ਵੀ ਕੋਈ ਇਦਾਂ ਦਾ ਕੋਈ ਐਕਸ਼ਨ ਆਵੇ। ਫਿਰ ਇਹ ਚੀਜ਼ ਜਦੋਂ ਆਪਾਂ ਪਹਿਲੇ ਦਿਨ ਜਾਂਦੇ ਹਾਂ ਕੰਮ ਤੇ, ਜ਼ਰੂਰ ਸਿਖਾਉਂਦੇ ਆ, ਪਰ ਕਈ ਵਾਰੀ ਭੁੱਲ ਜਾਂਦੀ ਹੈ। ਇਹ ਵੀਡੀਓ ਹੈਗੀ ਹੈ ਜਾਂ ਤਾਂ ਕਿਸੇ ਨੇ ਬਈ ਹਜੇ ਤੱਕ ਕੰਮ ਲੱਗਣਾ ਉਹਦੇ ਲਈ, ਜਾਂ ਫਿਰ ਜੇ ਤੁਸੀਂ ਲੱਗੇ ਹੋਏ ਹੋ, ਇਹ ਚੀਜ਼ ਕਈ ਵਾਰੀ ਦਿਮਾਗ ਦੇ ਵਿੱਚੋਂ ਨਿਕਲ ਵੀ ਜਾਂਦੀ ਆ। ਸੋ ਉਹ ਚੀਜ਼ ਨੂੰ ਯਾਦ ਕਰਾਉਣ ਵਾਸਤੇ ਮੈਨੂੰ ਲੱਗਿਆ ਕਿ ਮੈਨੂੰ ਵੀਡੀਓ ਬਣਾਉਣੀ ਚਾਹੀਦੀ ਆ।